ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MJ VIRK USA channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਵਾਂ ਬਲੌਗ ਲੈ ਕੇ ਆਏ ਹਾਂ। ਆਪਾਂ canada ਨੂੰ ਜਾਂਦੇ ਪਏ ਹਾਂ। ਥੋੜ੍ਹੀ ਟ੍ਰੈਫਿਕ ਮਿਲ ਗਈ ਸੀ ਆਪਾਂ ਨੂੰ ਇੱਥੇ ਸਿਐਟਲ ਦੇ ਵਿੱਚ। ਇਹ ਸਿਐਟਲ ਤੋਂ ਅਸੀਂ ਕ੍ਰੋਸ ਕਰਦੇ ਪਏ ਹਾਂ। ਸੋਚਿਆ ਅੱਜ ਨਿੱਕਾ ਜਿਹਾ ਬਲੌਗ ਬਣਾ ਲਈਏ, USA Canada ਦੇ ਹਾਲਾਤ ਕਿੱਦਾਂ ਦੇ ਆ, ਕਿਉਂਕਿ ਟਰੰਪ ਕਰਕੇ ਬਹੁਤ ਜ਼ਿਆਦਾ ਹਾਲਾਤ ਕਹਿੰਦੇ ਵੀ ਬਾਰਡਰ 'ਤੇ ਬਹੁਤ ਖਰਾਬ ਆ। ਅੱਜ ਕੱਲ੍ਹ ਮੋਸਟਲੀ 100 ਚੋਂ 70-80% ਟਰੈਵਲ ਨਹੀਂ ਕਰਦੇ ਪਏ, ਕਿਉਂਕਿ ਕਹਿੰਦੇ ਨੇ ਬਾਰਡਰ 'ਤੇ ਫੜ ਲੈਂਦੇ ਆ ਅਤੇ ਬਹੁਤ ਤੁਹਾਨੂੰ ਕੁਐਸਚਨ ਕਰਦੇ ਆ। ਅਤੇ ਚਲੋ ਅੱਜ ਆਪਾਂ ਦੇਖਦੇ ਹਾਂ ਕਿੱਦਾਂ ਦੇ ਹਾਲਾਤ ਆ, ਕਿੱਦਾਂ ਦੇ ਨਹੀਂ ਹੈਗੇ। ਆਹ ਟਨਲ ਦੇ ਵਿੱਚੋਂ ਲੰਘ ਕੇ ਅੱਗੇ ਬਸ ਇੱਥੋਂ ਆਲਮੋਸਟ ਘੰਟਾ ਡੇਢ ਘੰਟੇ ਦਾ ਰਹਿ ਜਾਂਦਾ ਇੱਥੋਂ Canada ਦਾ ਬਾਰਡਰ। ਬਾਇਆ ਰੋਡ ਜਾਂਦੇ ਪਏ ਹਾਂ ਅਸੀਂ ਸਾਰੀ ਫੈਮਿਲੀ। ਅਤੇ ਤੁਹਾਨੂੰ ਆਜੋ ਫਟਾਫਟ ਲੈ ਕੇ ਚੱਲਦੇ ਹਾਂ ਬਾਰਡਰ ਦੇ ਉੱਤੇ ਅਤੇ ਦੇਖੀਏ ਹਾਲਾਤ ਕਿੱਦਾਂ ਦੇ ਆ, ਕੀ ਕੁਐਸਚਨ ਕਰਦੇ ਆ। ਕੁਛ ਪ੍ਰਾਈਵੇਸੀ ਹੁੰਦੀ ਹੈ, ਇਸ ਕਰਕੇ ਸਾਰੇ ਕੁਐਸਚਨ ਨਹੀਂ ਦਿਖਾ ਸਕਦੇ ਤੁਹਾਨੂੰ, ਪਰ ਚਲੋ ਦੇਖਦੇ ਹਾਂ ਕਿੰਨੀ ਕੁ ਰਿਕਾਰਡ ਹੁੰਦੀ ਹੈ। ਚਲੋ ਆਜੋ ਜੀ। ਪਹਿਲਾਂ ਆਪਾਂ ਇੱਥੇ ਰੁਕ ਗਏ ਹਾਂ ਜੀ ਗੈਸ ਸਟੇਸ਼ਨ 'ਤੇ, ਪੈਟਰੋਲ ਪੰਪ 'ਤੇ। ਟੈਂਕੀ ਫੁੱਲ ਕਰਾ ਲਈਏ ਜੀ ਆਪਾਂ, ਕਿਉਂਕਿ ਇੱਥੇ ਥੋੜ੍ਹੀ ਗੈਸ ਸਸਤੀ ਪੈਂਦੀ ਹੈ, canada ਦੇ ਵਿੱਚ ਮਹਿੰਗੀ ਪੈਂਦੀ ਹੈ। america ਦੇ ਵਿੱਚ ਗੈਸ ਸਸਤੀ ਆ, ਇਸ ਕਰਕੇ ਗੈਸ ਕਰਾਈ ਫੁੱਲ। ਅਤੇ ਮੌਸਮ ਬੜਾ ਵਧੀਆ ਸੀ, ਮੈਂ ਕਿਹਾ ਚਲੋ ਇੱਥੇ ਵੀ ਥੋੜ੍ਹੀ ਰਿਕਾਰਡਿੰਗ ਕਰ ਲਈ ਵੀਡੀਓ। ਅਤੇ ਚਲੋ ਫਟਾਫਟ ਚੱਲਦੇ ਹਾਂ ਹੁਣ, ਵੇਟ ਨਹੀਂ ਹੁੰਦੀ ਕਿਉਂਕਿ ਬਲੌਗ ਫਿਰ ਜ਼ਿਆਦਾ ਵੱਡਾ ਹੋ ਜਾਂਦਾ, ਇਸ ਕਰਕੇ ਫਟਾਫਟ ਚੱਲਦੇ ਹਾਂ, ਦੇਖਦੇ ਹਾਂ USA Canada ਦਾ ਬਾਰਡਰ 'ਤੇ ਕੀ ਹਾਲਾਤ ਆ। ਆ ਜਾਓ ਜੀ ਚੱਲੀਏ। ਆ ਗਿਆ ਜੀ ਸਮੁੰਦਰ, canada ਅਤੇ USA ਦੇ ਵਿੱਚ ਜਿਹੜਾ ਸਮੁੰਦਰ ਪੈਂਦਾ ਜੀ। ਇਹ ਸਮੁੰਦਰ ਚੋਂ ਲੰਘ ਕੇ ਅਤੇ ਆਪਾਂ ਆਲਮੋਸਟ 1 ਕਿਲੋਮੀਟਰ ਵਾਂਗੂ ਰਹਿ ਕੇ ਜਿੱਥੋਂ ਬਾਰਡਰ ਆਪਣਾ ਆ ਗਿਆ ਪਾਰਕ ਜੀ, ਜਿੱਥੇ canada ਅਤੇ USA ਦੇ ਜਿਨ੍ਹਾਂ ਨੂੰ ਵੀਜ਼ਾ ਨਹੀਂ ਹੁੰਦਾ, canada ਵਾਲਿਆਂ ਕੋਲ USA ਦਾ ਵੀਜ਼ਾ ਨਹੀਂ ਹੁੰਦਾ, ਉਹ ਇੱਥੇ ਆ ਕੇ ਮਿਲ ਸਕਦੇ ਆ ਆਪਣਾ। ਇੱਥੇ ਕੁਛ ਨਹੀਂ ਕਹਿੰਦੇ। ਕਈ ਇੱਥੋਂ ਪਹਿਲਾਂ ਫਰਾਰ ਵੀ ਹੋ ਜਾਂਦੇ ਸੀਗੇ, ਪਰ ਹੁਣ ਟਰੰਪ ਆਇਆ ਜਦੋਂ ਦਾ, ਉਦੋਂ ਦਾ ਬਹੁਤ ਉਹ ਆ। ਅਤੇ ਚਲੋ ਆ ਜਾਓ, ਗੱਡੀ ਵੀ ਹੁਣ ਉਹ ਦੇਣ ਲੱਗ ਗਈ ਹੈ, ਰੈਗੂਲੇਸ਼ਨ ਦੇਣ ਲੱਗ ਗਈ ਵੀ canada ਦੇ ਵਿੱਚ ਕੀ ਕੀ ਰੈਗੂਲੇਸ਼ਨ ਆ। ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੇ ਉੱਤੇ ਕੀ ਸ਼ੋਅ ਹੁੰਦਾ ਪਿਆ ਜੀ। ਚੱਕੋ ਜੀ, ਮੈਕਸੀਮਮ ਕਿਲੋਮੀਟਰ ਦੇ ਵਿੱਚ ਆ ਗਿਆ। ਫਰੀਵੇ ਦੀ ਸਪੀਡ ਕਿੰਨੀ ਹੈ, ਰੂਰਲ ਰੋਡ 'ਤੇ ਕਿੰਨੀ ਹੈ, ਟਾਊਨ ਸਿਟੀ ਦੇ ਵਿੱਚ ਕਿੰਨੀ ਸਪੀਡ ਹੈ, ਕੀ ਕੰਟਰੀ ਕੋਡ ਆ। ਆ ਗਿਆ ਬਾਰਡਰ ਦਾ ਆ ਗਿਆ। ਇੰਨਾ ਬਿਜ਼ੀ ਥੋੜ੍ਹੀ ਜਿਹੀ ਇੱਥੇ ਉਹ ਆ ਬਿਜ਼ੀ ਇੱਥੇ, ਕਿਉਂਕਿ ਅੱਗੇ ਟ੍ਰੈਫਿਕ ਲੱਗੀ ਹੋਈ ਇੱਥੇ। ਫਿਰ ਪੁੱਛਦੇ ਆ, ਪੁੱਛ ਕੇ ਜਾਣ ਦਿੰਦੇ, ਤੁਹਾਡੇ ਡਾਕੂਮੈਂਟ ਸਾਰਾ ਕੁਝ ਚੈੱਕ ਕਰਦੇ ਆ ਉਹ। ਡਾਕੂਮੈਂਟ ਚੈੱਕ ਕਰਕੇ ਅੱਜ ਮੋਸਟਲੀ ਅੱਗੇ 3-4 ਲਾਈਨਾਂ ਖੁੱਲ੍ਹੀਆਂ ਹੁੰਦੀਆਂ ਸੀਗੀਆਂ, ਸਾਰੀਆਂ ਗੱਡੀਆਂ ਦੇ ਡਾਕੂਮੈਂਟ ਚੈੱਕ ਕਰਦੇ ਸੀਗੇ। ਤੁਹਾਡੇ ਕੋਲ ਅਮਰੀਕਨ ਪਾਸਪੋਰਟ ਆ ਤਾਂ ਤੁਹਾਡਾ ਪਾਸਪੋਰਟ ਦੇ ਕੇ ਜਾਣ ਦਿੰਦੇ ਆ, ਅਦਰਵਾਈਜ਼ ਵੀਜ਼ਾ ਸਭ ਕੁਛ ਆ। ਅਤੇ ਦੋ ਲਾਈਨਾਂ ਹੀ ਖੁੱਲ੍ਹੀਆਂ ਅੱਜ, ਅਤੇ ਦੇਖਦੇ ਚਲੋ ਅੱਗੇ ਦੋ ਲਾਈਨਾਂ ਖੁੱਲ੍ਹੀਆਂ ਨੇ, ਕੀ ਪੁੱਛਦੇ ਕੀ ਨਹੀਂ ਪੁੱਛਦੇ। ਅੱਗੇ ਆਪਣੇ 4-5 ਗੱਡੀਆਂ ਨੇ, 4-5 ਗੱਡੀਆਂ ਦੇਖਦੇ ਲੰਘਾਉਂਦੇ ਹਾਂ ਫਟਾਫਟ ਅਤੇ ਦੇਖਦੇ ਕੀ ਕਰਦੇ ਆ। ਉੱਥੇ ਕੈਮਰੇ ਲੱਗੇ ਹੁੰਦੇ, ਤੁਹਾਨੂੰ ਕੈਮਰੇ ਵੀ ਦਿਖਾਉਂਦੇ ਆ ਅੱਗੇ ਕਿੱਡੇ ਲੱਗੇ ਆ।
ਇੱਥੇ ਉਹ ਗ੍ਰੀਨ ਲਾਈਟ ਕਰਦਾ ਅੱਗੇ, ਫਿਰ ਅੱਗੇ ਗੱਡੀ ਜਾਂਦੀ ਆ। ਆਹ ਦੇਖੋ, ਚੱਲ ਪਈ, ਉਹਨੂੰ ਗ੍ਰੀਨ ਲਾਈਟ ਹੋ ਗਈ ਸੀ, ਗੱਡੀ ਤੋਰ ਲਈ ਅੱਗੇ। ਇੱਥੇ ਕੈਮਰੇ ਲੱਗੇ ਹੋਏ ਆ, ਸੋ ਮੈਨੂੰ ਲੱਗਦਾ ਨਹੀਂ ਸੀ ਇਹ ਰਿਕਾਰਡਿੰਗ ਕਰ ਸਕਦੇ ਵੀ ਸਾਡੇ ਤੋਂ ਕੀ ਪੁੱਛਦੇ, ਕੀ ਨਹੀਂ ਪੁੱਛਦੀ। ਇਸ ਕਰਕੇ ਆਪਾਂ ਫੋਨ ਬੰਦ ਕਰ ਲੈਣਾ ਜੀ। ਪਰ ਤੁਹਾਨੂੰ ਦੱਸਾਂਗੇ ਅੱਗੇ ਆ ਕੇ ਕੀ ਸਾਡੇ ਤੋਂ ਕੁਐਸਚਨ ਕਰਦੇ, ਕੀ ਨਹੀਂ ਕਰਦੇ। ਦੇਖੋ, ਆਲਮੋਸਟ ਦੀ ਲਾਲ ਲਾਈਟ ਹੈ, ਜਦੋਂ ਗ੍ਰੀਨ ਹੋ ਗਈ ਫਿਰ ਆਪਾਂ ਚੱਲਾਂਗੇ ਅੱਗੇ, ਕੀ ਗੱਲਬਾਤ ਹੁੰਦੀ, ਕੀ ਨਹੀਂ ਹੁੰਦੀ। ਅਤੇ ਆਲਮੋਸਟ ਵੈਸੇ ਤਾਂ ਇੰਨਾ ਕੋਈ ਦੋ ਲਾਈਨਾਂ ਨੇ, ਇੰਨਾ ਕੋਈ ਮੈਨੂੰ ਲੱਗ ਨਹੀਂ ਰਿਹਾ ਸਟ੍ਰਿਕਟ ਨੇ, ਪਰ ਉਹੀ ਗੱਲ ਆ, ਲੋਕੀ ਪੂਰੀਆਂ ਖੁੱਲ੍ਹ ਕੇ ਗੱਲਾਂ ਨਹੀਂ ਦੱਸਦੇ ਕੀ ਗੱਲ ਹੁੰਦੀ ਕੀ ਨਹੀਂ ਹੁੰਦੀ। ਪਰ ਚਲੋ ਦੱਸਦੇ ਹਾਂ ਕੀ ਕਰਦੇ ਕੀ ਨਹੀਂ ਕਰਦੇ ਜੀ, ਦੇਖਦੇ ਹਾਂ ਆਪਾਂ। ਉੱਤੇ ਫਰੈਂਚ ਦੇ ਵਿੱਚ ਲਿਖਿਆ ਹੁੰਦਾ ਅਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੁੰਦਾ, ਨਹੀਂ ਸੈਕਿੰਡ ਲੈਂਗੁਏਜ ਫਰੈਂਚ ਹੈ ਨਾ, ਇਸ ਕਰਕੇ। ਆ ਗਈ, ਚਲੋ ਜੀ, ਗ੍ਰੀਨ ਲਾਈਟ ਆ ਗਈ। ਦੇਖਦੇ ਹਾਂ ਕਿਆ ਕਰਦੇ, ਪੁੱਛਦੇ ਇੱਥੇ। ਉਹ ਸਰਦਾਰ ਖੜ੍ਹੇ ਆ ਬੰਦੇ ਉੱਥੇ ਆਪਣੇ ਵੱਡੇ, canada ਦੇ ਵਿੱਚ ਬਹੁਤ ਸਰਦਾਰ ਹੁੰਦੇ ਆ ਆਪਣੇ। ਦੇਖੋ, ਮੇਨ ਮੇਨ ਜਿਹੜੇ ਮੇਨ ਮੇਨ ਅਹੁਦਿਆਂ 'ਤੇ ਸਰਦਾਰ ਨੇ ਬੰਦੇ। ਚਲੋ ਦੱਸਦੇ ਹਾਂ ਅੱਗੇ ਕੀ ਪੁੱਛਦੇ ਸਾਡੇ ਤੋਂ। ਹਾਂਜੀ, ਅਸੀਂ ਚੱਲ ਪਏ ਹਾਂ। ਉਹਨਾਂ ਨੇ ਦੋ ਚਾਰ ਕੁਛ ਨਹੀਂ ਪੁੱਛੇ ਸਾਡੇ ਤੋਂ ਵੀ ਕੋਈ ਗੁਰਦੁਆਰੇ ਵਾਸਤੇ ਕੋਈ ਚੀਜ਼ ਤਾਂ ਨਹੀਂ ਲੈ ਕੇ ਚੱਲੇ, ਉੱਦਾਂ ਦੀਵਾਲੀ ਫੈਸਟੀਵਲ 'ਤੇ ਚੱਲੇ ਹਾਂ ਅਤੇ ਕੋਈ ਵੈਪਨ ਤਾਂ ਨਹੀਂ ਲੈ ਕੇ ਚੱਲੇ, ਬਸ that's it. ਅਤੇ ਕਹਿੰਦੇ ਸਾਰੀ ਫੈਮਿਲੀ ਚੱਲੇ ਹਾਂ ਬਸ, ਇੰਨਾ ਕੋਈ ਹੈ ਨਹੀਂ ਕੋਈ, I don't know. ਲੋਕਾਂ ਨੇ ਰੌਲਾ ਵੀ ਜ਼ਿਆਦਾ ਪਾਇਆ ਹੋਇਆ, ਪਰ ਡਿਪੈਂਡ ਕਰਦਾ ਤੁਹਾਡੇ ਰੈਕਡ ਕਲੀਨ ਹੈ ਜਾਂ ਨਹੀਂ ਹੈਗਾ। ਕਲੀਨ ਨਹੀਂ ਹੈਗਾ ਤਾਂ ਫਿਰ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਪਰ ਸਾਨੂੰ ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਸਾਰੇ ਜਣੇ ਪਹੁੰਚ ਗਏ canada ਦੀ ਧਰਤੀ 'ਤੇ, ਐਂਟਰ ਕਰ ਗਏ ਹਾਂ। ਅਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ canada ਐਂਟਰ ਹੁੰਦਿਆਂ ਹੋਇਆ ਇੱਥੇ ਕਿਹੜੇ ਕਿਹੜੇ ਬੋਰਡ ਲੱਗੇ, ਕਿਹੜੇ ਕਿਹੜੇ ਨਹੀਂ ਲੱਗੇ ਜੀ। ਆ ਜਾਓ ਜੀ। ਇੱਧਰ USA ਨੂੰ ਮੁੜ ਜੀਦਾ ਜੀ ਆਪਾਂ, ਅਤੇ ਜੇ ਕੋਈ ਨੂੰ ਕਿਸੇ ਨੂੰ ਐਂਟਰੀ ਨਾ ਦੇਣ। ਆ ਗਿਆ ਬ੍ਰਿਟਿਸ਼ ਕੋਲੰਬੀਆ canada. canada ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ ਜੀ। ਪੰਪ ਹੀ ਪੰਪ ਕੀਤਾ ਵੀ ਕੋਈ ਗੱਡੀ ਭਜਾ ਕੇ ਨਾ ਲੈ ਜੇ, ਕੋਈ ਹੁੰਦਾ ਕੋਈ ਸ਼ਰਾਰਤੀ। ਸਪੀਡ ਸਲੋ ਰੱਖਣੀ ਪੈਂਦੀ ਹੈ ਕਿਉਂਕਿ ਇੱਥੇ ਤੁਰ ਤੁਰ ਕੇ ਜਨਤਾ ਬੜੀ ਲੰਘਦੀ ਹੈ। ਲਓ ਜੀ, canada ਐਂਟਰ ਕਰ ਗਏ ਹਾਂ ਆਪਾਂ। ਅਤੇ ਚਲੋ ਜੀ, ਆ ਗਿਆ ਸਰੀ, ਆ ਗਿਆ ਜੀ ਪਹਿਲਾਂ, ਸਭ ਤੋਂ ਪਹਿਲਾਂ enter city of Surrey. Next ਤਿੰਨ ਐਗਜ਼ਿਟ ਜਿਹੜੇ ਹੋਣਗੇ ਸਰੀ ਦੇ ਨੇ।
For the no.
ਚਲੋ ਜੀ, ਬਾਕੀ ਤੁਹਾਨੂੰ canada ਵਾਲਾ ਬਲੌਗ Comment ਕਰਿਓ ਜੀ, canada ਬਾਰੇ ਹੋਰ ਕੁਛ ਕੋਈ ਜਾਂ ਚੀਜ਼ ਜਾਣਕਾਰੀ ਚਾਹੀਦੀ ਹੈ ਜੀ ਅਤੇ ਰਿਸਪੋਂਸ ਕਰਾਂਗੇ ਜੀ।
No, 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 no for that. No. No.
ਓਕੇ ਜੀ, thank you. Subscribe ਕਰਨਾ ਨਾ ਭੁੱਲਿਓ ਜੀ। ਅਸੀਂ ਹੁਣ ਪਹੁੰਚਦੇ ਹਾਂ ਗੁਰਦੁਆਰੇ, ਪਹਿਲਾਂ ਮੱਥਾ ਟੇਕਦੇ ਹਾਂ, ਲੰਗਰ ਛਕਦੇ ਹਾਂ, ਫਿਰ ਕਰਦੇ ਹਾਂ ਗੱਲ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, thank you.
Sat Sri ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹਨੇ ਦੇਖ ਕੇ ਬੁਲਾਈ ਸਤਿ ਸ੍ਰੀ ਅਕਾਲ।
ਕਿਹਨੇ?
ਉਹਨੇ।
ਹਾਂ।
ਲਓ ਜੀ, ਆ ਗਿਆ। Welcome to British Columbia.
British Columbia the.